ਲੋ ਜੀ, ਜਲੰਧਰ ਤੋਂ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਤਿੰਨ ਬੱਚਿਆਂ ਦੇ ਪਿਓ ਨੇ ਇੱਕ ਨਵਾਂ ਕਾਰਾ ਕਰਤਾ ਹੈ। ਦੱਸ ਦਈਏ ਕਿ ਤਿੰਨ ਬੱਚਿਆਂ ਦਾ ਪਿਓ ਆਪਣੀ ਪ੍ਰੇਮਿਕਾ ਸਹਿਤ ਘਰੋਂ ਫਰਾਰ ਹੋ ਗਿਆ ਸੀ, ਜਿਸ ਤੋਂ ਬਾਅਦ ਬੀਤੀ ਰਾਤ ਉਸਦੀ ਪਤਨੀ ਵੱਲੋਂ ਉਹਨੂੰ ਫੜ ਲਿੱਤਾ ਗਿਆ। ਦੱਸ ਦਈਏ ਕਿ ਬੀਤੀ ਰਾਤ ਉਸਦੀ ਪਤਨੀ ਬਸਤੀ ਗੁਜਾ ਪਹੁੰਚੀ, ਜਿੱਥੇ ਕਿ ਉਹਨੇ ਆਪਣੇ ਪਤੀ ਨੂੰ ਆਪਣੀ ਮਸ਼ੂਕਾ ਦੇ ਨਾਲ ਫੜ ਲਿਆ ਤੇ ਉੱਥੇ ਜੰਮ ਕੇ ਹੰਗਾਮਾ ਕੀਤਾ। ਮੌਕੇ ਤੇ ਥਾਣਾ ਡਿਵੀਜ਼ਨ ਨੰਬਰ 5 ਦੀ ਪੁਲਿਸ ਪਹੁੰਚੀ ਤੇ ਉਹਦੇ ਵੱਲੋਂ ਮਾਮਲੇ ਨੂੰ ਸ਼ਾਂਤ ਕਰਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਉਕਤ ਪ੍ਰੇਮਿਕਾ ਬੀਤੇ ਕਈ ਦਿਨਾਂ ਤੋਂ ਆਪਣੇ ਘਰ ਵਾਲੇ ਦੀ ਭਾਲ 'ਚ ਸੀ, ਜੋ ਕਿ ਬੀਤੇ ਦਿਨ ਹੀ ਆਪਣੇ ਘਰੋਂ ਭੱਜ ਗਿਆ ਸੀ। ਉਹਨੇ ਦੱਸਿਆ ਕਿ ਉਸ ਦਾ ਵਿਆਹ 8 ਸਾਲ ਪਹਿਲਾਂ ਹੋਇਆ ਸੀ ਤੇ ਉਹਦੀ ਲਵ ਮੈਰਿਜ ਸੀ। ਲਵ ਮੈਰਿਜ ਤੋਂ ਬਾਅਦ ਪਹਿਲਾਂ ਤਾਂ ਘਰ 'ਚ ਸਭ ਕੁਝ ਠੀਕ ਚੱਲਦਾ ਰਿਹਾ, ਲੇਕਿਨ ਬਾਅਦ ਦੇ ਵਿੱਚ ਉਹਦਾ ਪਤੀ ਅਲੱਗ-ਅਲੱਗ ਜਨਾਨੀਆਂ ਦੇ ਨਾਲ ਘੁੰਮਦਾ ਫਿਰਦਾ ਨਜ਼ਰ ਆਇਆ, ਜਿਸ ਤੋਂ ਬਾਅਦ ਉਸਨੇ ਉਸਦੇ ਉੱਤੇ ਨਜ਼ਰ ਰੱਖਣੀ ਸ਼ੁਰੂ ਕਰ ਦਿੱਤੀ। ਲੇਕਿਨ ਕੁਝ ਦਿਨ ਪਹਿਲਾਂ ਉਸਦਾ ਪਤੀ ਇੱਕ ਮਹਿਲਾ ਦੇ ਨਾਲ ਘਰੋਂ ਫਰਾਰ ਹੋ ਗਿਆ, ਜਿਸ ਤੋਂ ਬਾਅਦ ਉਹਨੇ ਪੁਲਿਸ ਦੇ ਵਿੱਚ ਉਹਦੀ ਕੰਪਲੇਂਟ ਵੀ ਕੀਤੀ। ਲੇਕਿਨ ਇਸ ਤੋਂ ਪਹਿਲਾਂ ਪੁਲਿਸ ਉਹਦੇ ਤੱਕ ਪਹੁੰਚੇ, ਮਹਿਲਾ ਨੇ ਖੁਦ ਹੀ ਆਪਣੇ ਪਤੀ ਨੂੰ ਦੂਸਰੀ ਪ੍ਰੇਮਿਕਾ ਦੇ ਨਾਲ ਧਰ ਦਬੋਚਿਆ ਤੇ ਮੌਕੇ ਦੇ ਉੱਤੇ ਜੰਮ ਕੇ ਹੰਗਾਮਾ ਕੀਤਾ।
ਕਿੰਨੀ ਚਿਰ ਹੋ ਗਈ ਵਿਆਹ ਨੂੰ?
8 ਸਾਲ ਹੋ ਗਏ ਮੇਰੇ ਵਿਆਹ ਨੂੰ।
ਕੋਈ ਨਿਆਣਾ ਵੀ ਆਪਣਾ?
ਮੇਰੇ ਦੋ ਤਿੰਨ ਨਿਆਣੇ ਆ ਮੇਰੇ।
ਅੱਛਾ, ਤਿੰਨ ਨਿਆਣੇ ਆ। ਅੱਛਾ।
ਹਾਂਜੀ।
ਗੱਲਬਾਤ ਸੁਣਨ ਤੋਂ ਬਾਅਦ ਦੋਨਾਂ ਤਰ੍ਹਾਂ ਦੀ ਦਰਖਾਸਤ ਦਿੱਤੀ ਆ।
ਅੱਛਾ ਜੀ।
ਉਹ ਕਹਿੰਦੇ ਮੇਰੀ ਭੈਣ ਇਹਨਾਂ ਨੇ ਕੱਢੀ ਆ ਵਗਾ ਕੇ ਬਾਹਰ ਗਏ।
ਅੱਛਾ।
ਉਹ ਕਹਿੰਦੇ ਵੀ ਮੇਰੇ ਸਾਰਾ ਇਲਜ਼ਾਮ ਲਾ ਰਿਹਾ ਵੀ ਇਹਨਾਂ ਦੇ ਕੋਲ ਆ।
ਅੱਛਾ।
ਬਾਕੀ ਜਿਹੜੀ ਕਾਰਵਾਈ ਆ ਥਾਣੇ ਪਤਾ ਲੱਗੂ, ਆਈਓ ਤੋਂ ਪਤਾ ਲੱਗੂ ਕੀ ਇਹਨਾਂ ਕਾਰਵਾਈ ਚੱਲ ਰਹੀ ਦੋਨਾਂ ਵੱਲੋਂ ਦਰਖਾਸਤ ਦਿੱਤੀ ਗਈ ਹੈ।
ਮਤਲਬ ਦੋਨਾਂ ਵੱਲੋਂ ਦਰਖਾਸਤ ਦਿੱਤੀ ਗਈ ਥਾਣੇ? ਤੇ ਹੁਣ ਇਹਨਾਂ ਨੂੰ ਕੀ ਟਾਈਮ ਦਿੱਤਾ ਜਾ ਰਿਹਾ ਪਾਰਟੀ ਨੂੰ?
ਸਵੇਰ ਦਾ ਟਾਈਮ ਦਿੱਤਾ ਜਾਂ 9 ਵਜੇ ਦਾ ਤਾਂ ਜੇ ਹੁਣ ਜਾਣਾ ਚਾਹੁੰਦੇ ਤਾਂ ਹੁਣੇ ਲੈ ਕੇ ਜਾਵਾਂਗੇ ਇਹਨਾਂ ਨੂੰ।
ਲੋ ਜੀ, ਜਲੰਧਰ ਤੋਂ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਤਿੰਨ ਬੱਚਿਆਂ ਦੇ ਪਿਓ ਨੇ ਇੱਕ ਨਵਾਂ ਕਾਰਾ ਕਰਤਾ ਹੈ। ਦੱਸ ਦਈਏ ਕਿ ਤਿੰਨ ਬੱਚਿਆਂ ਦਾ ਪਿਓ ਆਪਣੀ ਪ੍ਰੇਮਿਕਾ ਸਹਿਤ ਘਰੋਂ ਫਰਾਰ ਹੋ ਗਿਆ ਸੀ, ਜਿਸ ਤੋਂ ਬਾਅਦ ਬੀਤੀ ਰਾਤ ਉਸਦੀ ਪਤਨੀ ਵੱਲੋਂ ਉਹਨੂੰ ਫੜ ਲਿੱਤਾ ਗਿਆ। ਦੱਸ ਦਈਏ ਕਿ ਬੀਤੀ ਰਾਤ ਉਸਦੀ ਪਤਨੀ ਬਸਤੀ ਗੁਜਾ ਪਹੁੰਚੀ, ਜਿੱਥੇ ਕਿ ਉਹਨੇ ਆਪਣੇ ਪਤੀ ਨੂੰ ਆਪਣੀ ਮਸ਼ੂਕਾ ਦੇ ਨਾਲ ਫੜ ਲਿਆ ਤੇ ਉੱਥੇ ਜੰਮ ਕੇ ਹੰਗਾਮਾ ਕੀਤਾ। ਮੌਕੇ ਤੇ ਥਾਣਾ ਡਿਵੀਜ਼ਨ ਨੰਬਰ 5 ਦੀ ਪੁਲਿਸ ਪਹੁੰਚੀ ਤੇ ਉਹਦੇ ਵੱਲੋਂ ਮਾਮਲੇ ਨੂੰ ਸ਼ਾਂਤ ਕਰਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਉਕਤ ਪ੍ਰੇਮਿਕਾ ਬੀਤੇ ਕਈ ਦਿਨਾਂ ਤੋਂ ਆਪਣੇ ਘਰ ਵਾਲੇ ਦੀ ਭਾਲ 'ਚ ਸੀ, ਜੋ ਕਿ ਬੀਤੇ ਦਿਨ ਹੀ ਆਪਣੇ ਘਰੋਂ ਭੱਜ ਗਿਆ ਸੀ। ਉਹਨੇ ਦੱਸਿਆ ਕਿ ਉਸ ਦਾ ਵਿਆਹ 8 ਸਾਲ ਪਹਿਲਾਂ ਹੋਇਆ ਸੀ ਤੇ ਉਹਦੀ ਲਵ ਮੈਰਿਜ ਸੀ। ਲਵ ਮੈਰਿਜ ਤੋਂ ਬਾਅਦ ਪਹਿਲਾਂ ਤਾਂ ਘਰ 'ਚ ਸਭ ਕੁਝ ਠੀਕ ਚੱਲਦਾ ਰਿਹਾ, ਲੇਕਿਨ ਬਾਅਦ ਦੇ ਵਿੱਚ ਉਹਦਾ ਪਤੀ ਅਲੱਗ-ਅਲੱਗ ਜਨਾਨੀਆਂ ਦੇ ਨਾਲ ਘੁੰਮਦਾ ਫਿਰਦਾ ਨਜ਼ਰ ਆਇਆ, ਜਿਸ ਤੋਂ ਬਾਅਦ ਉਸਨੇ ਉਸਦੇ ਉੱਤੇ ਨਜ਼ਰ ਰੱਖਣੀ ਸ਼ੁਰੂ ਕਰ ਦਿੱਤੀ। ਲੇਕਿਨ ਕੁਝ ਦਿਨ ਪਹਿਲਾਂ ਉਸਦਾ ਪਤੀ ਇੱਕ ਮਹਿਲਾ ਦੇ ਨਾਲ ਘਰੋਂ ਫਰਾਰ ਹੋ ਗਿਆ, ਜਿਸ ਤੋਂ ਬਾਅਦ ਉਹਨੇ ਪੁਲਿਸ ਦੇ ਵਿੱਚ ਉਹਦੀ ਕੰਪਲੇਂਟ ਵੀ ਕੀਤੀ। ਲੇਕਿਨ ਇਸ ਤੋਂ ਪਹਿਲਾਂ ਪੁਲਿਸ ਉਹਦੇ ਤੱਕ ਪਹੁੰਚੇ, ਮਹਿਲਾ ਨੇ ਖੁਦ ਹੀ ਆਪਣੇ ਪਤੀ ਨੂੰ ਦੂਸਰੀ ਪ੍ਰੇਮਿਕਾ ਦੇ ਨਾਲ ਧਰ ਦਬੋਚਿਆ ਤੇ ਮੌਕੇ ਦੇ ਉੱਤੇ ਜੰਮ ਕੇ ਹੰਗਾਮਾ ਕੀਤਾ।
ਕਿੰਨੀ ਚਿਰ ਹੋ ਗਈ ਵਿਆਹ ਨੂੰ?
8 ਸਾਲ ਹੋ ਗਏ ਮੇਰੇ ਵਿਆਹ ਨੂੰ।
ਕੋਈ ਨਿਆਣਾ ਵੀ ਆਪਣਾ?
ਮੇਰੇ ਦੋ ਤਿੰਨ ਨਿਆਣੇ ਆ ਮੇਰੇ।
ਅੱਛਾ, ਤਿੰਨ ਨਿਆਣੇ ਆ।
ਅੱਛਾ, ਗੱਲਬਾਤ ਸੁਣਨ ਤੋਂ ਆਇਆ ਵੀ ਦੋਨਾਂ ਤਰ੍ਹਾਂ ਦੀ ਦਰਖਾਸਤ ਦਿੱਤੀ ਆ।
ਅੱਛਾ ਜੀ।
ਉਹ ਕਹਿੰਦੇ ਮੇਰੀ ਭੈਣ ਇਹਨਾਂ ਨੇ ਕੱਢੀ ਆ ਵਗਾ ਕੇ ਬਾਹਰ ਗਏ, ਉਹ ਕਹਿੰਦੇ ਵੀ ਮੇਰੇ ਸਾਰਾ ਇਲਜ਼ਾਮ ਲਾ ਰਿਹਾ ਵੀ ਇਹਨਾਂ ਦੇ ਕੋਲ ਆ।
ਅੱਛਾ।
ਬਾਕੀ ਜਿਹੜੀ ਕਾਰਵਾਈ ਆ ਥਾਣੇ ਪਤਾ ਲੱਗੂ, ਆਈਓ ਤੋਂ ਪਤਾ ਲੱਗੂ ਕੀ ਇਹਨਾਂ ਕਾਰਵਾਈ ਚੱਲ ਰਹੀ।
ਮਤਲਬ ਦੋਨਾਂ ਵੱਲੋਂ ਦਰਖਾਸਤ ਦਿੱਤੀ ਗਈ ਥਾਣੇ ਤੇ ਹੁਣ ਇਹਨਾਂ ਨੂੰ ਕੀ ਟਾਈਮ ਦਿੱਤਾ ਜਾ ਰਿਹਾ ਪਾਰਟੀ ਨੂੰ?
ਦੋਨਾਂ ਵੱਲੋਂ ਦਰਖਾਸਤ ਦਿੱਤੀ ਗਈ ਆ। ਸਵੇਰ ਸਵੇਰ ਦਾ ਟਾਈਮ ਦਿੱਤਾ ਜੀ 9 ਵਜੇ ਦਾ, ਤਾਂ ਜੇ ਹੁਣ ਜਾਣਾ ਚਾਹੁੰਦੇ ਤਾਂ ਹੁਣੇ ਲੈ ਕੇ ਜਾਵਾਂਗੇ ਇਹਨਾਂ ਨੂੰ।